ਅੱਜ ਕੱਢੋ ਮੱਤੀ ਦਾ ਛੇ। ਹਾਲੇਲੂਇਆ। ਇੱਥੇ ਕੀ ਲਿਖਿਆ ਵੈ? ਕਹਿੰਦਾ, ਖਬਰਦਾਰ, ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਲਈ ਨਾ ਕਰੋ, ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੁਝ ਫਲ ਨਹੀਂ। ਹਾਲੇਲੂਇਆ। ਆਪਾਂ ਪ੍ਰਭੂ ਦੀ ਮਹਿਮਾ ਦਿਖਾਉਣ ਵਾਸਤੇ ਕਰਦੇ ਹਾਂ ਕਿ ਸੱਚਮੁੱਚ ਪ੍ਰਭੂ ਨਾਲ ਪਿਆਰ ਕਰਦੇ ਹਾਂ? ਸੱਚਮੁੱਚ ਪਿਆਰ ਕਰਦੇ ਹਾਂ। ਹਾਲੇਲੂਇਆ। ਜਿਹੜਾ ਆਪਾਂ ਪ੍ਰਭੂ 'ਚ ਕੰਮ ਕਰਨਾ, ਉਹ ਆਪਾਂ ਪਰਮੇਸ਼ਰ ਦੇ ਲਈ ਹੀ ਕਰਨਾ ਵਾ। ਹਾਲੇਲੂਇਆ। ਉਹ ਕਈ ਹੁੰਦੇ ਆ ਜਿਹੜੇ ਆਪਾਂ ਵੇਖਦੇ ਆ, ਜਿਹੜੇ ਪਰਾਈਆਂ ਕੌਮਾਂ ਹੁੰਦੀਆਂ, ਉਹ ਦਿਖਾਵੇ ਦੀ, ਆਪਾਂ ਦਿਖਾਵੇ ਦੀ ਨੌਕਰੀ ਨਹੀਂ ਇੱਥੇ ਕਰਨੀ। ਹਾਲੇਲੂਇਆ। ਸੱਚਮੁੱਚ ਜਦੋਂ ਆਪਾਂ ਸਾਰੀਆਂ ਤਕਲੀਫਾਂ 'ਚੋਂ ਪਰਮੇਸ਼ਰ ਦੇ ਘਰ 'ਚ ਜਾਂਦੇ ਹਾਂ ਤੇ ਪਰਮੇਸ਼ਰ ਆਪਣੇ ਕੰਮ ਕਿਵੇਂ ਨਾ ਕਰੂਗਾ, ਆਪਾਂ ਨੂੰ ਨਵੇਂ ਬਲ ਦੇ ਨਾਲ ਭਰਦਾ। ਹਾਲੇਲੂਇਆ। ਇਹ ਆਪਾਂ ਪਰਮੇਸ਼ਰ ਦੇ ਲਈ ਕਰਨਾ। ਗਾਉਣਾ ਕਿਹਦੇ ਲਈ ਹੈ? ਪਰਮੇਸ਼ਰ ਲਈ। ਜਿਉਣਾ ਕਿਹਦੇ ਲਈ ਹੈ? ਪਰਮੇਸ਼ਰ ਦੇ ਲਈ ਜਿਉਣਾ। ਹਾਲੇਲੂਇਆ। ਕਹਿੰਦਾ, ਸੋ ਜਦ ਤੂੰ ਦਾਨ ਕਰੇ, ਆਪਣੇ ਮੂਹਰੇ ਤੁਰ੍ਹੀ ਨਾ ਵਜਾ, ਜਿਸ ਪ੍ਰਕਾਰ ਕਪਟੀ ਸਮਾਜਾਂ ਅਤੇ ਰਸਤਿਆਂ ਵਿੱਚ ਕਰਦੇ ਹਨ ਕਿ ਲੋਕ ਉਹਨਾਂ ਦੀ ਵਡਿਆਈ ਕਰਨ। ਮੈਂ ਤੁਹਾਨੂੰ ਸੱਚ ਆਖਦਾ ਹਾਂ ਜੋ ਆਪਣਾ ਫਲ ਪਾ ਚੁੱਕੇ। ਹਾਲੇਲੂਇਆ। ਆਪਾਂ ਜਦੋਂ ਦਾਨ ਪਾਉਣੇ, ਆਪਾਂ ਕਿਉਂ ਆਪਾਂ ਕਹਿੰਦੇ ਹਾਂ ਮੁੱਠੀ ਵਿੱਚ ਕੇ ਕਾਹਤੋਂ ਪਾਉਣੇ ਆ, ਕਾਹਤੋਂ ਪਾਉਣੇ ਆ? ਆਪਾਂ ਨੂੰ ਕਿਹਨੇ ਫਲ ਦੇਣਾ ਇਹਦਾ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਪਰਾਈਆਂ ਕੌਮਾਂ ਦੇ ਕਰਦੇ, ਉਹ ਕਾਪੀਆਂ 'ਤੇ ਲਿਖਦੇ ਆ, ਫਿਰ ਉਹ ਸਪੀਕਰਾਂ ਵਿੱਚ ਦੀ ਨਾਂ ਬੋਲਦੇ, ਆਪਣਾ ਗੁਪਤ ਹੀ ਹੁੰਦਾ। ਹਾਲੇਲੂਇਆ। ਜੇ ਆਪਾਂ ਸੱਚਮੁੱਚ ਆਪਾਂ ਗੁਪਤ ਬੀਜਦੇ ਹਾਂ ਤੇ ਪਰਮੇਸ਼ਰ ਆਪਾਂ ਨੂੰ ਗੁਪਤ ਹੀ ਦਿੰਦਾ ਵੈ। ਹਾਲੇਲੂਇਆ। ਆਪਾਂ ਕੋਈ ਫਸਲ ਬੀਜ ਕੇ ਆਈਏ, ਕੋਈ ਬੀਜ ਬੀਜੀਏ ਦਰਖਤ ਵਾਸਤੇ, ਆਪਾਂ ਗੁਪਤ ਧਰਤੀ 'ਚ ਡੂੰਘਾ ਟੋਆ ਪੁੱਟ ਕੇ ਬੀਜਦੇ ਹਾਂ ਤਾਂ ਇੱਕ ਦਿਨ ਉਹ ਬਾਹਰ ਆ ਜਾਂਦਾ। ਹਾਲੇਲੂਇਆ। ਜੋ ਆਪਾਂ ਬੀਜਦੇ ਹਾਂ, ਜੋ ਦਾਨ ਕਰਦੇ ਹਾਂ, ਉਹ ਪਰਮੇਸ਼ਰ ਦੇ ਘਰ ਦੇ ਵਿੱਚ ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਤਾਈਓ ਆਪਾਂ ਨਾ ਕਾਪੀਆਂ 'ਤੇ ਲਿਖਦੇ ਹਾਂ, ਨਾ ਆਪਾਂ ਉਹਨਾਂ ਦਾ ਨਾਂ ਬੋਲਦੇ, ਉਹਨਾਂ ਦਾ ਨਾਂ ਪਰਮੇਸ਼ਰ ਹੀ ਜਾਣਦਾ ਵੈ। ਹਾਲੇਲੂਇਆ। ਉਹ ਜਾਣੀ ਜਾਣ, ਉਹ ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਉਹ ਜਾਣਦਾ ਵੈ। ਹਾਲੇਲੂਇਆ। ਕੱਲ੍ਹ ਉੱਥੇ ਡਾਕਟਰ ਨੇ ਗਵਾਹੀ ਲਈ ਸੀ, ਕਿੱਡੀ ਵੱਡੀ ਗਵਾਹੀ ਸੀ, ਜਿਹੜੇ ਭਾਈ ਦਾ ਆਪਰੇਸ਼ਨ ਹੋਣਾ ਸੀ, ਪੰਜ ਲੱਖ ਰੁਪਈਆ ਲੱਗਣਾ ਸੀ। ਹਾਲੇਲੂਇਆ। ਤੇ ਜਦੋਂ ਸੱਚਮੁੱਚ ਪਰਮੇਸ਼ਰ ਦੇ ਸ਼ਬਦ ਆਏ, ਪ੍ਰਭੂ ਯੀਸ਼ੂ ਦੇ ਸ਼ਬਦ ਆਏ, ਸੰਤਾਂ ਨੇ ਪ੍ਰਾਰਥਨਾ ਕੀਤੀ ਤਾਂ ਉਹਦਾ ਜਿਹੜਾ ਸੀਗਾ ਪੰਜ ਲੱਖ ਲੱਗਣਾ ਸੀ, ਉਹਦਾ ਪਰਮੇਸ਼ਰ ਨੇ ਬਚਾ ਲਿਆ। ਹਾਲੇਲੂਇਆ। ਉਹ ਗਰੀਬ ਸੀ, ਉੱਥੇ ਡਾਕਟਰਾਂ ਨੇ ਦੇਖਣਾ ਸੀ ਤੂੰ ਗਰੀਬ ਹੈ ਕਿ ਤੂੰ ਅਮੀਰ ਹੈ, ਉਹਨਾਂ ਨੇ ਤਾਂ ਲੈ ਹੀ ਲੈਣੇ ਸੀਗੇ। ਹਾਲੇਲੂਇਆ। ਜੇ ਸੱਚਮੁੱਚ ਪਰਮੇਸ਼ਰ ਦੇ ਵਿੱਚ ਨਾ ਹੁੰਦਾ, ਨਾ ਉੱਥੇ ਪ੍ਰਾਰਥਨਾ ਸਹੀ ਜਾਂਦੀ, ਤਾਂ ਉਹ ਨਹੀਂ ਬਚਣਾ ਸੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਤੋਂ ਇਹੀ ਤਾਂ ਮੰਗਣਾ, ਪਰਮੇਸ਼ਰ ਜੀ ਬਾਹਲਾ ਵੀ ਮੈਂ ਧੰਨ ਜੋੜ ਕੇ ਕੀ ਕਰਨਾ, ਮੈਨੂੰ ਤੂੰ ਓਨਾ ਹੀ ਦੇ ਜਿਹੜਾ ਮੇਰਾ ਦੋ ਟਾਈਮ ਦੀ ਮੈਂ ਰੋਟੀ ਰੱਜ ਕੇ ਖਾ ਲਾਂ। ਹਾਲੇਲੂਇਆ। ਇੱਥੇ ਕੀ ਗੱਲ ਹੈ, ਆਪਾਂ ਜੋੜ ਕੇ ਵੀ ਕੀ ਕਰਨਾ, ਜੋੜੀ ਚੱਲਾਂਗੇ, ਪਤਾ ਨਹੀਂ ਕਦੋਂ ਹਵਾ ਨਿਕਲ ਜਾਣੀ। ਹਾਲੇਲੂਇਆ। ਉਹ ਆਪਾਂ ਜਿਹੜਾ ਸੱਚਮੁੱਚ ਆਪਾਂ ਦਸਾਂ ਨੌਹਾਂ ਦੀ ਨਾਲ ਕਿਰਤ ਕਰਾਂਗੇ, ਉਹਦੇ 'ਚ ਪਰਮੇਸ਼ਰ ਸੋਗ ਨਹੀਂ ਮਿਲਾਉਂਦਾ ਗਾ। ਜਿਹੜਾ ਉਹ ਦਿੰਦਾ ਉਹ 'ਚ ਬਰਕਤ ਆ, ਉਹ ਥੋੜ੍ਹਾ ਦਿੱਤਾ, ਥੋੜ੍ਹੇ 'ਚ ਹੀ ਉਹਨੇ ਬਰਕਤ ਪਾ ਦੇਣੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜੋ ਗੁਪਤ ਬੀਜਣਾ ਵਾ ਤੇ ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ।